ਪ੍ਰਤਾਪ ਪਾਰਸ ਦੀ ਗਜ਼ਲ। ਅੰਗ ਨਿਕਾਰਾ ਹੋ ਗਏ ਸੀ, ਕਟਵਾ ਆਇਆ ਹਾਂ। ਭਾਰ ਜਿਸਮ ਤੇ ਵਾਧੂ ਸੀ, ਹਟਵਾ ਆਇਆ ਹਾਂ। ਅੰਗ ਨਿਕਾਰਾ ਹੋ ਗਏ ਸੀ, ਕਟਵਾ ਆਇਆ ਹਾਂ। ਭਾਰ ਜਿਸਮ ਤੇ ਵਾਧੂ ਸੀ, ਹਟਵਾ ਆਇਆ ਹਾਂ। ਐਸੀ ਹੋਂਦ ਨੂੰ ਕੀ ਕਰਨਾ ਜੋ ਆਪਣੀ ਹੀ ਨਹੀਂ, ਤਖਤੀ ਫੱਟੀ ਸਭ ਨਿਸ਼ਾਨ ਮਿਟਾ ਆਇਆ ਹਾਂ। ਐਸੀ ਹੋਂਦ ਨੂੰ ਕੀ ਕਰਨਾ ਜੋ ਆਪਣੀ ਹੀ ਨਹੀਂ, ਤਖਤੀ ਫੱਟੀ ਸਭ ਨਿਸ਼ਾਨ ਮਿਟਾ ਆਇਆ ਹਾਂ। ਐਵੇਂ ਰਿਹਾ ਸਜਾਉਂਦਾ ਕਾਗਜ਼ੀ ਫੁੱਲਾਂ ਨੂੰ ਮੈਂ, ਐਵੇਂ ਰਿਹਾ ਸਜਾਉਂਦਾ ਕਾਗਜ਼ੀ ਫੁੱਲਾਂ ਨੂੰ ਮੈਂ, ਮਹਿਕ ਵਿਹੂਣੇ ਕੀ ਕਰਨੇ ਸੁੱਟਵਾ ਆਇਆ ਹਾਂ। ਮਹਿਕ ਵਿਹੂਣੇ ਕੀ ਕਰਨੇ ਸੁੱਟਵਾ ਆਇਆ ਹਾਂ। ਬਸਤੀ ਦੇ ਵਿੱਚ ਸਭ ਬੰਦੇ ਹੁਣ ਜ਼ਹਿਰੀ ਹੋਏ, ਬਸਤੀ ਦੇ ਵਿੱਚ ਸਭ ਬੰਦੇ ਹੁਣ ਜ਼ਹਿਰੀ ਹੋਏ, ਨਾਗਾਂ ਤੋਂ ਮੈਂ ਚੁੱਪ ਕਰਕੇ ਡੰਗ ਖਾ ਆਇਆ ਹਾਂ। ਹੁਣ ਨਹੀਂ ਆਉਣਾ ਮਗਰ ਕਿਸੇ ਗੱਲ ਪੱਕੀ ਹੀ ਏ, ਹੁਣ ਨਹੀਂ ਆਉਣਾ ਮਗਰ ਕਿਸੇ ਗੱਲ ਪੱਕੀ ਹੀ ਏ। ਕਮਲਾ ਹਾਂ ਮੈਂ, ਮੂੰਹ ਤੇ ਸੱਚ ਸੁਣਾ ਆਇਆ ਹਾਂ। ਕਮਲਾ ਹਾਂ ਮੈਂ, ਮੂੰਹ ਤੇ ਸੱਚ ਸੁਣਾ ਆਇਆ ਹਾਂ। ਚੰਗਾ ਹਾਂ, ਹੁਣ ਫਿਕਰ ਨਹੀਂ ਕੁਝ ਡਿੱਗਣ ਦਾ ਵੀ, ਚੰਗਾ ਹਾਂ, ਹੁਣ ਫਿਕਰ ਨਹੀਂ ਕੁਝ ਡਿੱਗਣ ਦਾ ਵੀ, ਡਿੱਗ ਡਿੱਗ ਪੈਂਦੇ ਜੋ ਸਨ ਪਰਾਂ ਵਗਾ ਆਇਆ ਹਾਂ। ਡਿੱਗ ਡਿੱਗ ਪੈਂਦੇ ਜੋ ਸਨ ਪਰਾਂ ਵਗਾ ਆਇਆ ਹਾਂ। ਨਿਕਲ ਗਿਆ ਜੋ ਭਰਮ ਸੀ ਮੋਹ ਦਾ ਸੀਨੇ ਦੇ ਵਿੱਚ, ਨਿਕਲ ਗਿਆ ਜੋ ਭਰਮ ਸੀ ਮੋਹ ਦਾ ਸੀਨੇ ਦੇ ਵਿੱਚ, ਪਾਰਸ ਦਾ ਵੀ ਸੱਚ ਦੇ ਨਾਲ ਵਟਾ ਆਇਆ ਹਾਂ। ਪਾਰਸ ਦਾ ਵੀ ਸੱਚ ਦੇ ਨਾਲ ਵਟਾ ਆਇਆ ਹਾਂ। ਅੰਗ ਨਿਕਾਰਾ ਹੋ ਗਏ ਸੀ, ਕਟਵਾ ਆਇਆ ਹਾਂ। ਭਾਰ ਜਿਸਮ ਤੇ ਵਾਧੂ ਸੀ, ਹਟਵਾ ਆਇਆ ਹਾਂ। ਭਾਰ ਜਿਸਮ ਤੇ ਵਾਧੂ ਸੀ, ਹਟਵਾ ਆਇਆ ਹਾਂ।